ਹਾਂਜੀ ਪ੍ਰਧਾਨ ਜੀ, ਅ, ਲੋਕ ਸਭਾ ਦੀਆਂ ਚੋਣਾਂ ਜਿਹੜਾ ਬਿਗਲ ਵੱਜ ਚੁੱਕਿਆ ਔਰ ਪੱਤੋ ਹੀਰਾ ਸਿੰਘ ਦੇ ਵਿੱਚ ਤੁਹਾਡੇ ਗ੍ਰਹਿ ਵਿਖੇ ਵੱਡੀ ਗਿਣਤੀ ਦੇ ਵਿੱਚ ਚੋਣ ਮੀਟਿੰਗ ਦੇ ਵਿੱਚ ਇਕੱਠ ਹੋਇਆ, ਕਿਸ ਤਰ੍ਹਾਂ ਦੀ?
ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਵਾਹਿਗੁਰੂ ਦਾ ਕਰਦਾ ਜਿਸ ਨੇ ਅੱਜ ਸਾਡੇ ਤੇ ਕਿਰਪਾ ਕੀਤੀ, ਇੱਕ ਮੀਟਿੰਗ ਨੂੰ ਰੈਲੀ ਦਾ ਰੂਪ ਧਾਰਨ ਕਰਨਾ ਪਿਆ, ਕਿਉਂਕਿ ਇੱਕ ਮੀਟਿੰਗ ਅਸੀਂ ਪਿੰਡ ਦੇ ਪਿੰਡਾਂ ਦੇ ਮੁਖੀਆਂ ਦੀ ਦੋ ਦੋ ਚਾਰ ਚਾਰ ਪੰਜ ਪੰਜ ਚਾਰ ਜਾਣੇ ਬੁਲਾਏ ਸੀ ਤੇ ਅੱਜ ਤੁਸੀਂ ਦੇਖ ਰਹੇ ਹੋ, ਮੀਡੀਆ ਨੇ ਸਾਰਾ ਦੇਖਿਆ ਵੀ ਸਾਡਾ ਪ੍ਰਬੰਧ ਛੋਟੇ ਪੈ ਗਏ ਆ, ਕੁਰਸੀਆਂ ਥੋੜੀਆਂ ਰਹਿ ਗਈਆਂ, ਜਿੰਨਾ ਪ੍ਰਬੰਧ ਕੀਤਾ ਸੀ ਛੋਟਾ ਪੈ ਗਿਆ। ਇਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ ਅਸੀਂ, ਉਹਦਾ ਸ਼ੁਕਰਾਨਾ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਕਿ ਲੋਕ ਕਹਿ ਰਹੇ ਸੀ ਕੀ ਹੋਊਗਾ, ਕੀ ਕਰੂਗਾ, ਮੈਂ ਇਹ ਕਹਿ ਰਿਹਾ ਵੀ ਪਹਿਲੀ ਵਾਰ ਸ਼੍ਰੋਮਣੀ ਅਕਾਲੀਦਲ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਇਕੱਲੇ, ਅੱਗੇ ਅਸੀਂ ਬੀਜੇਪੀ ਨਾਲ ਅਲਾਇੰਸ ਹੁੰਦਾ ਪਰ ਇਕੱਲੇ ਲੜ ਰਹੇ ਹਾਂ, ਪਰ ਇਹਦੇ ਰਿਜ਼ਲਟ ਕੁਝ ਹੋਰ ਹੀ ਹੋਣਗੇ, ਇੰਨੇ ਵਧੀਆ ਰਿਜ਼ਲਟ ਹੋਣਗੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਸ਼੍ਰੋਮਣੀ ਅਕਾਲੀਦਲ ਕਿੰਨਾ ਤਕੜਾ ਹੋ ਕੇ ਨਿਕਲੂਗਾ।
ਅੱਜ ਵੱਡੇ ਚੋਣ ਜਲਸੇ ਨੂੰ ਸੰਬੋਧਨ ਕੀਤਾ, ਭਾਰੀ ਜਿਹੜਾ ਸਮਰਥਨ ਮਿਲ ਰਿਹਾ ਤੁਹਾਨੂੰ, ਅਹ ਕੀ ਕਹਿਣਾ ਚਾਹੋਗੇ? ਕਿਹੜੇ ਮੁੱਦੇ ਆ ਜਿਹੜੇ ਤੁਹਾਡੇ ਵੱਲੋਂ ਅਹ ਜਿਹਦੇ ਆਧਾਰ ਤੇ ਵੋਟਾਂ ਮੰਗੀਆਂ ਜਾ ਰਹੀਆਂ?
ਅ, ਅੱਜ ਨਿਹਾਲ ਸਿੰਘ ਵਾਲਾ ਹਲਕੇ ਵਿਖੇ ਪੱਤੋ ਪਿੰਡ ਦੇ ਵਿੱਚ ਸਾਡੇ ਕੁਝ ਸੀਨੀਅਰ ਅਕਾਲੀ ਆਗੂ ਸਾਹਿਬਾਨ ਜਿਹੜੇ ਨੇ, ਉਹਨਾਂ ਦੇ ਨਾਲ ਇਹ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਹ ਸਾਰੇ ਹੀ ਜਿਹੜੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਵਿੱਚ ਬੜਾ ਜੋਸ਼ ਹੈ ਇਸ ਗੱਲ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀਦਲ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਦੇ ਲਈ ਸਿਧਾਂਤਾਂ ਦੇ ਉੱਤੇ ਇਕੱਲਿਆਂ ਚੋਣ ਲੜ ਰਿਹਾ। ਤਾਂ ਸਾਰੇ ਜਾਣੇ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀਦਲ ਨੂੰ ਤਕੜੇ ਕਰਕੇ ਲੋਕ ਸਭਾ ਦੇ ਵਿੱਚ ਭੇਜਣਾ।
ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਆਮ ਘਰਾਂ ਦਾ ਮੁੰਡਾ, ਆਮ ਅ, ਦੀ ਤਰ੍ਹਾਂ ਰਹਿ ਕੇ ਰਾਜ ਕਰਾਂਗੇ, ਕਾਨੂੰਨ ਵਿਵਸਥਾ ਬਿਹਤਰ ਬਣਾਵਾਂਗੇ ਜਿਹੜੀ ਪਿਛਲੀਆਂ ਸਰਕਾਰਾਂ ਤੋਂ ਨਹੀਂ ਬਣੀ। ਕਿਸ ਤਰ੍ਹਾਂ ਦੇਖਦੇ?
ਦੇਖੋ, ਅੱਜ ਕਾਨੂੰਨ ਵਿਵਸਥਾ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਬਿਲਕੁਲ ਹਾਸ਼ੀਏ ਤੇ ਹੈ, ਤਰਸਯੋਗ ਤਰਸਯੋਗ ਸਥਿਤੀ ਦੇ ਵਿੱਚ ਹੈ। ਜਿਹੜੇ ਐਨ ਆਰ ਆਈ ਭਰਾ ਨੇ ਸਾਡੇ, ਉਹ ਅੱਜ ਇੰਨੇ ਕੁ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਮੋਗੇ ਦੇ ਵਿੱਚ ਹੀ ਅਹ, ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਸ ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਆਪ ਇਨਵੋਲਵ ਨੇ, ਸੀਨੀਅਰ ਲੀਡਰ ਆਪ ਇਨਵੋਲਵ ਹੋਏ ਨੇ। ਉਹ ਕੀ ਕਰਦੇ ਨੇ ਕਿ ਜਿਹੜੇ ਐਨ ਆਰ ਆਈ ਨੇ ਵਿਚਾਰੇ, ਉਹ ਬਾਹਰ ਗਏ ਨੇ ਪੰਜਾਬ ਦੇ ਵਿੱਚੋਂ ਕਮਾਈਆਂ ਕਰਨ ਦੇ ਲਈ, ਮਿਹਨਤਾਂ ਕਰਕੇ ਉੱਥੇ ਗਏ, ਇੱਥੇ ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਕਬਜ਼ੇ ਕਰਵਾਏ ਜਾ ਰਹੇ ਨੇ। ਇਹ ਬਿਨਾਂ ਸਰਕਾਰ ਦੀ ਸ਼ਹਿ ਤੋਂ ਇਹ ਸੰਭਵ ਨਹੀਂ। ਤਾਂ ਸਾਰੇ ਜਾਣੇ ਇਹ ਰਲ ਕੇ, ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਅੱਗੇ ਤੁਸੀਂ ਸਾਰਿਆਂ ਨੇ ਰਲ ਕੇ ਇਸ ਪਾਰਟੀ, ਜਿਹੜੀ ਝਾੜੂ ਵਾਲੀ ਪਾਰਟੀ ਹੈ, ਇਸ ਦੇ ਹੱਕ ਦੇ ਵਿੱਚ ਸਾਰਿਆਂ ਨੂੰ ਫਤਵਾ ਦੇਣ ਲਈ ਕਿਹਾ ਸੀ। ਪਰ ਮੈਂ ਤੁਹਾਨੂੰ ਅਪੀਲ ਕਰਦਾ ਕਿ ਆਪਾਂ ਪੰਜਾਬ ਨੂੰ ਬਚਾਉਣਾ, ਜੇ ਤੁਸੀਂ ਆਪਦੀਆਂ ਐਨ ਆਰ ਆਈ ਵੀਰਾਂ ਨੇ ਜਾਇਦਾਦਾਂ ਨੂੰ ਬਚਾਉਣਾ ਆਪਣੀਆਂ ਨੂੰ, ਤਾਂ ਸ਼੍ਰੋਮਣੀ ਅਕਾਲੀਦਲ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀਦਲ ਕਦੇ ਵੀ ਤੁਹਾਡੇ ਨਾਲ ਅਜਿਹਾ ਧੱਕਾ ਨਹੀਂ ਹੋਣ ਦੇਵੇਗੀ।
ਮੋਗੇ ਵਿੱਚ ਪਰਸੋਂ ਚੌਥੇ ਦੀ ਘਟਨਾ ਹੈ, ਇੱਕ ਬੀਬੀ ਨੂੰ ਇਹਨਾਂ ਨੇ ਬਹੁਤ ਜਲੀਲ ਕੀਤਾ ਵਿਚਾਰੀ ਨੂੰ, ਔਰ ਐਨ ਆਰ ਆਈ ਭਰਾ ਦੀ ਇੱਕ ਜਿਹੜੀ ਉਹਦੀ ਜਾਇਦਾਦ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਦੇ ਵਿੱਚ ਸ਼ਰੇਆਮ ਹੀ ਜਿਹੜੇ ਇਹਨਾਂ ਦੇ ਲੀਡਰ ਨੇ ਉਹ ਉਹਨਾਂ ਦਾ ਪੱਖ ਪੂਰ ਕੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਜਾਂ ਆਪਦੇ ਚਹੇਤਿਆਂ ਨੂੰ ਕਬਜ਼ਾ ਕਰਵਾਉਣਾ ਚਾਹੁੰਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਆਪਾਂ ਨੂੰ ਇਕੱਠੇ ਹੋ ਕੇ ਇਹ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਇਹ ਸਾਡੇ ਖਿਲਾਫ ਸਾਡੀਆਂ ਸਾਨੂੰ ਧੋਖਾ ਦੇਣ ਦੇ ਲਈ ਔਰ ਪੰਜਾਬ ਨੂੰ ਕੰਗਾਲ ਕਰਨ ਵੱਲ ਨੂੰ ਤੁਰੀਆਂ। ਆਪਾਂ ਸ਼੍ਰੋਮਣੀ ਅਕਾਲੀਦਲ ਨੂੰ ਪੰਜਾਬ ਦੇ ਵਿੱਚ ਸੱਤਾ ਸੌਂਪ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ।
ਨਸ਼ੇ ਦੀ ਗੱਲ ਕੀਤੀ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ ਜਿਹੜਾ ਨਸ਼ਾ ਕਾਂਗਰਸ ਨੇ ਖਤਮ ਨਹੀਂ ਕੀਤਾ, ਵਾਅਦਾ ਕੀਤਾ ਸੀ ਗੁਟਕਾ ਸਾਹਿਬ ਚੱਕ ਕੇ, ਇਹਨਾਂ ਨੇ ਵੀ ਵਾਅਦਾ ਕੀਤਾ ਸੀ ਸਰਕਾਰ ਆਉਣ ਤੇ ਖਤਮ ਕਰਾਂਗੇ, ਪਰ ਆਏ ਦਿਨ ਰੋਜ਼ਾਨਾ ਦੀ ਤਰ੍ਹਾਂ ਮੁੰਡੇ ਮਰ ਰਹੇ ਨੇ, ਕੀ ਕਹਿਣਾ?
ਦੇਖੋ, ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਇਹਨਾਂ ਦੀ ਸ਼ਹਿ ਤੇ ਵਿਕ ਰਿਹਾ, ਇਹਨਾਂ ਦੇ ਆਗੂਆਂ ਦੇ, ਸੀਨੀਅਰ ਆਗੂਆਂ ਦੇ ਉਹਨਾਂ ਦੀ ਸ਼ਹਿ ਤੇ ਵਿਕ ਰਿਹਾ ਹੈਗਾ। ਉਹ ਖੁਦ ਇਹ ਹਿੱਸਾ ਵੀ ਲੈਂਦੇ ਨੇ ਇਹਨਾਂ ਤੋਂ ਨਸ਼ਾ ਵਿਕਾਉਣ ਦੇ ਲਈ, ਤੇ ਜਿਹੜੇ ਖੁਦ ਨਸ਼ਾ ਵਿਕਾ ਰਹੇ ਨੇ ਉਹ ਨਸ਼ੇ ਨੂੰ ਕਿਵੇਂ ਕਾਬੂ ਕਰਨਗੇ? ਉਹਨਾਂ ਨੂੰ ਬਿਲਕੁਲ ਵੀ ਇਸ ਗੱਲ ਦਾ ਪੂਰਾ ਵੀ ਦਰਦ ਨਹੀਂ ਕਿ ਪੰਜਾਬ ਦੇ ਨੌਜਵਾਨ ਅੱਗੇ ਨਾਲੋਂ ਵੀ ਜ਼ਿਆਦਾ ਨਸ਼ਿਆਂ ਦੇ ਨਾਲ ਗਲਤਾਨ ਹੋ ਕੇ ਆਏ ਦਿਨ ਉਹ ਦਮ ਤੋੜ ਰਹੇ ਨੇ ਤੇ ਬਜ਼ੁਰਗ ਜਿਹੜੇ ਆਪਣੇ ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਮੋਢਿਆਂ ਤੇ ਢੋ ਰਹੇ ਨੇ। ਇਹਦੇ ਲਈ ਸਿਰਫ ਔਰ ਸਿਰਫ ਇਹ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਸਰਕਾਰਾਂ ਨੇ, ਇਹ ਜ਼ਿੰਮੇਵਾਰ ਨੇ। ਸਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ।
ਕੀ ਅਪੀਲ ਕਰੋਗੇ ਜੀ ਹਲਕੇ ਵਿੱਚ?
ਮੈਂ ਅਪੀਲ ਕਰਦਾ ਕਿ ਪੰਜਾਬ ਨੂੰ ਇਸ ਸਮੇਂ ਖੇਤਰੀ ਪਾਰਟੀ ਦੀ ਲੋੜ ਹੈ। ਜੇ ਆਪਾਂ ਪੰਜਾਬ ਨੂੰ ਖੁਸ਼ਹਾਲ ਦੇਖਣਾ, ਜੇ ਆਪਾਂ ਪੰਜਾਬ ਨੂੰ ਬਚਾਉਣਾ, ਤਾਂ ਸਾਨੂੰ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀਦਲ ਸਾਡੀ ਮਾਂ ਪਾਰਟੀ ਹੈ, ਉਸ ਨੂੰ ਮਜ਼ਬੂਤ ਕਰਨਾ ਪਏਗਾ, ਉਸ ਦੇ ਹੱਕ ਦੇ ਵਿੱਚ ਫਤਵਾ ਦੇਣਾ ਪਏਗਾ, ਫਿਰ ਪੰਜਾਬ ਬਚਦਾ। ਹੁਣ ਗੁੰਮਰਾਹ ਹੋਣ ਦਾ ਸਮਾਂ ਨਹੀਂ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਤਕੜੇ ਹੋ ਕੇ ਸ਼੍ਰੋਮਣੀ ਅਕਾਲੀਦਲ ਦਾ ਸਾਥ ਦਿਓ, ਆਪੋ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਸਾਥ ਦਿਓ। ਤੁਹਾਡੇ ਚੈਨਲਾਂ ਦੇ ਜ਼ਰੀਏ ਮੈਂ ਜਿਹੜੇ ਨੌਜਵਾਨ ਵੀਰ ਮੇਰੇ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਦੂਜੀਆਂ ਪਾਰਟੀਆਂ ਨੇ ਆਪਦੇ ਨਾਲ ਤੋਰਿਆ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰ ਮੁੜ ਆਓ। ਆਪਾਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣ ਲਈ ਤੁਹਾਡੀ ਲੋੜ ਹੈ। ਆਓ ਸਾਰੇ ਰਲ ਕੇ ਪੰਜਾਬ ਨੂੰ ਬਚਾਈਏ ਤੇ ਸ਼੍ਰੋਮਣੀ ਅਕਾਲੀਦਲ ਨੂੰ ਤਕੜਾ ਕਰੀਏ।
ਰਾਜਿੰਦਰ ਜੀ, ਜਿਹੜੀ ਤੁਹਾਡੀ ਚੋਣ ਮੁਹਿੰਮ ਹੈ, ਲੋਕਾਂ ਦੇ ਵਿੱਚ ਕਿਹੜੇ ਪ੍ਰਮੁੱਖ ਮੁੱਦੇ ਜਿਹੜੇ ਤੁਸੀਂ ਲੈ ਕੇ ਜਾ ਰਹੇ ਹੋ?
ਸਭ ਤੋਂ ਪਹਿਲਾ ਮੁੱਦਾ ਅਮਨ ਤੇ ਕਾਨੂੰਨ ਨੂੰ ਬਹਾਲ ਕਰਨ ਦਾ, ਜਿਹੜਾ ਅੱਜ ਬਿਲਕੁਲ ਹਾਸ਼ੀਏ ਤੇ ਹੈ। ਦੂਸਰਾ ਮੁੱਦਾ ਸਾਡਾ ਕਿਸਾਨੀ ਦਾ ਮੁੱਦਾ, ਜਿਹੜੀ ਕਿਸਾਨੀ ਨੂੰ ਰੋਲਿਆ ਗਿਆ, ਜਿਸ ਨੂੰ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਵੇਲੇ ਹਮੇਸ਼ਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹ ਵੱਡੀਆਂ ਵੱਡੀਆਂ ਚੇਅਰਮੈਨੀਆਂ ਜਿਹੜੀਆਂ ਸੀ ਉਹ ਉਹ ਕਿਸਾਨ ਵਿੰਗਾਂ ਨੂੰ ਦਿੰਦੇ ਸੀ। ਔਰ ਟਿਊਬਵੈੱਲਾਂ ਦੀ ਭਾਵੇਂ ਗੱਲ ਕਰੀਏ, ਭਾਵੇਂ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਕਰੀਏ ਤੇ ਭਾਵੇਂ ਐਮਐਸਪੀ ਦੀ ਗੱਲ ਕਰੀਏ, ਜੋ ਸ਼੍ਰੋਮਣੀ ਅਕਾਲੀਦਲ ਨੇ ਕਿਸਾਨਾਂ ਦੇ ਹਿੱਤਾਂ ਬਾਰੇ ਕੀਤਾ, ਗਰੀਬ ਮਜ਼ਦੂਰਾਂ ਦੇ ਹਿੱਤਾਂ ਬਾਰੇ ਕੀਤਾ, ਵਪਾਰੀਆਂ ਦੇ ਹਿੱਤਾਂ ਵਾਸਤੇ ਕੀਤਾ, ਜਾਂ ਸੈਕੂਲਰ ਪਾਰਟੀ ਹੋਣ ਕਰਕੇ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਜੋ ਤਰੱਕੀ ਕਰਨ ਦਾ ਜਿਹੜਾ ਤਹੱਈਆ ਕੀਤਾ, ਇਹ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਉਹ ਪਾਰਟੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਤੇ ਪੰਜਾਬ ਦਾ ਵਿਕਾਸ ਕਰਵਾ ਸਕਦੀ ਹੈ।
ਸਾਹੋਕੇ ਫੈਮਿਲੀ ਤੇ ਕਰਮਜੀਤ ਅਨਮੋਲ ਦੀ ਗੱਲ ਕਰੀ ਹੈ ਤੁਸੀਂ, ਅਹ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਬਾਹਰ ਚਲੇ ਜਾਣਾ। ਜੇ ਅਦਾਕਾਰ ਪਹਿਲਾਂ ਦੀ ਗੱਲ ਕਰੀਏ, ਕੋਈ ਵੀ ਇੱਥੇ ਆ ਕੇ ਨਹੀਂ ਖੜਦਾ। ਅਹ ਤੁਹਾਡੀ ਕੀ ਗਾਰੰਟੀ ਹੈ ਕਿ ਤੁਸੀਂ ਲੋਕਾਂ ਦੇ ਨਾਲ ਖੜੋਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕਿਸੇ ਵੀ ਕੈਨੇਡਾ ਜਾਂ ਅਮਰੀਕਾ ਦਾ ਪੀਆਰ ਨਹੀਂ। ਮੇਰਾ ਪਾਸਪੋਰਟ ਤੁਸੀਂ ਦੇਖ ਸਕਦੇ ਹੋ, ਉਹਦੇ ਉੱਤੇ ਮੈਂ ਕਿਸ ਕੋਈ ਵੀ ਮੈਂ ਕਿਸੇ ਕੰਟਰੀ ਦੀ ਪੀਆਰ ਨਹੀਂ। ਕਾਂਗਰਸ ਦੀ ਜਿਹੜੇ ਉਮੀਦਵਾਰ ਉਤਾਰੇ ਗਏ ਨੇ, ਉਹ ਪੀਆਰ ਨੇ ਕੈਨੇਡਾ ਦੇ, ਔਰ ਜਿਹੜੇ ਜਿਹੜਾ ਅਨਮੋਲ ਉਤਾਰੇ ਗਏ ਨੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ, ਉਹ ਵੀ ਪੀਆਰ ਨੇ। ਮੈਨੂੰ ਦੱਸੋ, ਜੇ ਇਹਨਾਂ ਨੂੰ ਪੰਜਾਬ ਖੁਸ਼ਹਾਲ ਲੱਗਦਾ, ਅਨਮੋਲ ਜੀ ਤਾਂ ਭਗਵੰਤ ਮਾਨ ਜੀ ਦੇ ਨਜ਼ਦੀਕੀ ਸਾਥੀ ਹੈ, ਜੇ ਉਹਨਾਂ ਨੂੰ ਪੰਜਾਬ ਖੁਸ਼ਹਾਲ ਇੰਨਾ ਹੀ ਲੱਗਦਾ, ਉਹਨਾਂ ਦੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ, ਤੇ ਫਿਰ ਉਹਨਾਂ ਨੂੰ ਪੀਆਰ ਲੈਣ ਦੀ ਕੀ ਲੋੜ ਪਈ ਸੀ? ਉਹ ਸਾਰੇ ਇੱਥੋਂ ਚਲੇ ਜਾਣਗੇ ਭਰਾਵੋ। ਇਹਨਾਂ ਨੇ ਥੋੜੀ ਦੇਰ ਲਈ ਆਏ ਹੈ, ਸਿਰਫ ਪਾਰਟੀਆਂ ਗੁੰਮਰਾਹ ਕਰਨ ਲਈ ਇਹੋ ਜਿਹੇ ਉਮੀਦਵਾਰਾਂ ਨੂੰ ਉਤਾਰਦੀਆਂ। ਇਹਨਾਂ ਨੇ ਆਪਣੇ ਦੁੱਖਾਂ ਸੁੱਖਾਂ ਦੇ ਕਦੇ ਸਾਥੀ ਨਹੀਂ ਬਣਨਾ ਤੇ ਸਾਡਾ ਪਰਿਵਾਰ ਤੁਹਾਡਾ ਪਰਖਿਆ ਹੋਇਆ ਪਰਿਵਾਰ ਹੈ, ਤੁਹਾਡੇ ਵਿੱਚ ਹੀ ਰਹਿਣਾ ਤੇ ਤੁਹਾਡੇ ਵਿੱਚ ਰਹਿ ਕੇ ਹੀ ਤੁਹਾਡੇ ਮੁੱਦੇ ਲੋਕ ਸਭਾ 'ਚ ਉਭਾਰਾਂਗਾ। ਬਹੁਤ ਬਹੁਤ ਮਿਹਰਬਾਨੀ।